ਤੇਲ ਚੋਣਾ ਵਾ, ਤੇਲ ਨਾਲ ਨਵਾਉਣੀ ਨੀ ਗੀ। ਹੈਂ? ਇੱਧਰ ਵੇਖ। ਉਹ ਮਾਤਾ ਜੀ, ਕੀ ਚੱਕਰ, ਤੁਸੀਂ ਪਹਿਲਾਂ ਹੀ ਘਰੇ ਆ ਗਏ ਹੈਂ? ਨਹੀਂ, ਆ ਵੇਖੀ, ਆ ਵੇਖੀ, ਪਹਿਲਾਂ ਹੀ ਘਰੇ ਤੁਰੇ ਫਿਰਦੇ ਬੰਦੇ ਵੇਖੋ। ਸਤਿ ਸ਼੍ਰੀ ਅਕਾਲ ਦਾਦੀ, ਕੀ ਹਾਲ ਚਾਲ? ਮੈਂ ਕਿਹਾ ਤੁਸੀਂ ਤਾਂ ਹੁਣ ਮਤਲਬ ਗੱਡੀ ਦੇ ਤੇਲ ਚਵਾਈ ਹੋਈ ਨਾ ਅੰਦਰ ਆਏ, ਤੇ ਉਹ ਸਰਦਾਰਨੀ ਪਹਿਲਾਂ ਹੀ ਅੰਦਰ ਆਈ ਫਿਰਦੀ, ਕੀ ਗੱਲ ਆ? ਜਾਂ ਬਹੁਤ ਬਹੁਤ ਐਡਾ ਸੰਦ ਲਿਆਂਦਾ ਤੁਸੀਂ ਵੀ 50 ਲੱਖ ਦਾ ਘੱਟੋ ਘੱਟ।
ਕਰ ਦੋ, thank you.
Half CR ਦਾ ਤੁਸੀਂ ਸੰਦ ਪਈ ਤੇ ਲੈ ਜਾ।
ਕੁਛ ਵੀ ਭਰਾਵਾ।
ਓਏ ਕਢਾ ਕੇ ਲਿਆ ਹਾਂ ਗੇੜਾ ਇੱਧਰ ਦੀ, ਵਾਹਨ ਚ ਵਾੜ ਦੇ Guggu.
ਨਹੀਂ ਨਹੀਂ, ਏਦਾਂ ਏਦਾਂ।
ਵਾਹਨ ਚ ਵਾੜਤੀ ਓਏ, ਵਾਹਨ ਚ ਵਾੜਤੀ ਓਏ। ਭਾਜੀ, ਭਾਜੀ, ਤੁਸੀਂ ਵਲੌਗ ਦੀ ਕਲਿੱਪ ਕੱਢ ਲਓ ਭਾਜੀ। ਜਾਈ ਮਾੜਾ ਜਿਹਾ ਘੁਮਾ ਕੇ ਲਈ। ਉਹਨੇ ਕਹਿਣਾ ਘੱਟੇ ਨਾ ਭਰ ਦੇਣੀ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਗੱਲ ਸੁਣ, ਤੇਲ ਚੋਣਾ ਵਾ, ਤੇਲ ਨਾਲ ਨਵਾਉਣੀ ਨੀ ਗੀ। ਹੈਂ? ਇੱਧਰ ਵੇਖ। ਉਹ ਬੀਬੀ ਆ ਡਰਮ ਚੱਕੀ। ਲਓ ਵੀ ਗੱਡੀ ਬੈਕ ਕਰਾਈ ਹੁਣ। ਇਹ ਵੀਰ ਤੇਰੇ ਉੱਤੇ ਹੀ ਡੋਲਣਾ ਸਾਰਾ ਹੀ। ਓਏ ਓਏ, ਇੱਧਰ ਵੇਖੀ, ਤੇਲ ਚਵਾਈ ਚੱਲ ਹੋ ਗਈ ਹੈ ਨਾ, ਗੱਡੀ ਘਰੇ ਵਾੜ ਲਈ। ਮਾਤਾ ਜੀ, ਕੀ ਚੱਕਰ, ਤੁਸੀਂ ਪਹਿਲਾਂ ਹੀ ਘਰੇ ਆ ਗਏ ਹੈਂ? ਨਹੀਂ, ਆ ਵੇਖੀ, ਆ ਵੇਖੀ, ਪਹਿਲਾਂ ਹੀ ਘਰੇ ਤੁਰੇ ਫਿਰਦੇ ਬੰਦੇ ਵੇਖੋ ਲੈ।
ਬੰਦੇ ਤਾਂ ਬਾਹਰ ਫਿਰਦੇ
ਆ ਬੰਦੇ ਦਾ ਹਲੇ ਆਉਂਦੇ ਹੀ, ਗੱਡੀ ਦਾ ਲਿਆਉਂਦੇ ਹੀ, ਇਹਦੇ ਘਰੇ ਪਹਿਲਾਂ ਹੀ ਤੁਰੇ ਫਿਰਦੇ, ਦੱਸ ਹੱਦ ਹੋ ਗਈ ਯਾਰ। ਓਏ ਓਏ ਓਏ, ਤੁਸੀਂ ਤਾਂ ਮਾਤਾ ਜੀ, ਸਤਿ ਸ਼੍ਰੀ ਅਕਾਲ ਦਾਦੀ, ਕੀ ਹਾਲ ਚਾਲ? ਮੈਂ ਕਿਹਾ ਤੁਸੀਂ ਤਾਂ ਹੁਣ ਮਤਲਬ ਗੱਡੀ ਦੇ ਤੇਲ ਚਵਾਈ ਹੋਈ ਨਾ ਅੰਦਰ ਆਏ, ਤੇ ਉਹ ਸਰਦਾਰਨੀ ਪਹਿਲਾਂ ਹੀ ਅੰਦਰ ਆਈ ਫਿਰਦੀ, ਕੀ ਗੱਲ ਆ? ਐਡਵਾਂਸ ਹੀ ਆ।
ਲੈਣਾ ਹੀ ਲੈਣਾ, ਫਿਰ ਸਾਨੂੰ ਗੱਡੀ ਬਾਹਰ।
ਉਹੀ ਤਾਂ ਗੱਲ ਆ, ਸਰਦਾਰਨੀ ਕੱਲੀ ਐਡਵਾਂਸ ਹੀ ਹੋਈ ਫਿਰਦੀ ਤੇ ਉਹ ਪਹਿਲਾਂ ਹੀ ਅੰਦਰ ਫਿਰਦੀ ਆ। ਲੋ ਵੀ ਦਾਦੀ ਜੀ, ਵਧਾਈਆਂ ਬਹੁਤ ਬਹੁਤ। ਐਡਾ ਸੰਦ ਲਿਆਂਦਾ ਤੁਸੀਂ ਵੀ 50 ਲੱਖ ਦਾ ਘੱਟੋ ਘੱਟ।
ਕਰ ਦੋ, thank you.
Half CR ਦਾ ਤੁਸੀਂ ਸੰਦ ਲਿਆ ਬਈ, ਠੀਕ ਆ ਭਾਈ, ਐਡੀ ਗੱਡੀ ਲਈ ਤੁਸੀਂ। ਲਓ ਪਾਣੀ ਪਿਆਓ ਭਾਈ, ਪਿਆਓ ਪਿਆਓ ਪਾਣੀ ਪਿਆਓ। ਮੈਂ ਚਲ ਬਾਅਦ ਚ ਮੈਨੂੰ ਪਿਆਓਗੇ।
ਘਰੇ ਬਾਅਦ ਚ ਪਿਆਵਾਂਗੇ।
ਚਲੋ ਦੁਬਾਰਾ।
ਕੈਮਰਾਮੈਨ ਨੂੰ ਬਾਅਦ ਚ।
ਤੈਨੂੰ ਕਿਸੇ ਨੇ ਪੁੱਛਿਆ ਹੀ ਨਹੀਂ।
ਆਹੋ, ਪਾਣੀ ਨਹੀਂ ਪੁੱਛਿਆ ਕਹਿੰਦਾ ਨਾਲ ਕੈਮਰਾਮੈਨ।
ਮਾੜੀ ਗੱਲ ਯਾਰ, ਮਾੜੀ ਗੱਲ ਆ ਯਾਰ, ਆਹ ਤਾਂ ਗਲਤ ਗੱਲ ਆ ਵੇਖ।
ਕੈਮਰਾਮੈਨ ਨੇ ਹੁੰਦਾ ਵਾ ਧਿਆਨ ਫੋਟੋਆਂ ਖਿੱਚਣ।
ਠੀਕ ਆ।
ਖਾਣ ਪੀਣ ਚ ਧਿਆਨ ਨਹੀਂ ਹੁੰਦਾ।
ਸਹੀ ਆ।
ਮਾਤਾ ਜੀ ਚੜਾਈ ਹੈ ਤੁਹਾਡੀ। ਟਾਈਮ ਕੀ ਹੋ ਗਿਆ ਦੇਖਿਆ ਜੀ?
ਟਾਈਮ ਇੱਥੇ ਹੜਾ ਹੜੂ ਕੇ ਵੇਖ ਲਾ। ਉਹ ਹਿੱਲ ਪਾ।
ਚੱਲਦੀ ਨਹੀਂ ਪਈ। ਲੈ, ਮਾਤਾ ਜੀ ਚਲਾ ਕੇ ਦਿਖਾਉਣਗੇ।
ਚੱਲੂਗੀ ਆਪੇ, ਆ ਵੇਲਾ ਚੱਲ ਪਈ।
ਲੈ ਵਾਹ ਜੀ ਵਾਹ ਜੀ ਵਾਹ ਜੀ।
ਆ ਵੇਲਾ 1:37 ਹੋ ਗਈ।
ਤੁਸੀਂ ਵੀ ਕੈਲਰੀਜ਼ ਬਰਨ ਕਰ ਰਹੇ ਹੋ?
ਆ ਵੇ ਪਤਾ ਨਹੀਂ ਆ ਵੇ 200 ਕਿੰਨੀਆਂ 57 297।
ਕੈਲਰੀਆਂ ਹੈ।
ਪਿਓ ਵੀ ਉਹਦਾ ਬਹੁਤ।
ਓਏ ਉਹ ਕਿਵੇਂ ਗੱਗੂ?
ਉਹ ਵੇਲਾ ਟਰਬੋ ਕਿਵੇਂ ਧੂੜ ਵਟਾਈ ਆਉਂਦਾ ਜੀ।
ਲੈ
ਜਿਹੜਾ ਕਿਹੜਾ ਕਹਿੰਦਾ ਚ ਕੀ ਪਾਇਆ, ਮੈਂ ਕਿਹਾ ਇਹਦੇ ਚ ਟਰਬੋ ਪਾਇਆ ਬ్రో, ਟਰਬੋ ਪਾਇਆ ਇਹਦੇ ਚ ਟਰਬੋ।
ਇਹ ਚ ਟਰਬੋ ਲਵਾਇਆ। ਕਿੰਨੇ ਕਿੱਲੇ ਬੀਜ ਤੇ ਸਵੇਰ ਦੇ?
ਓਏ ਬੜਕਾਈ ਉਹ ਤੋਰਾ ਵੇਖ ਭਰਾਵਾ। ਔਰ ਰਣਜੀਤ ਕੋਲੇ ਜਾਣਾ ਹੁਣ ਏਦਾਂ ਹੀ ਆ ਵਾਹਣ ਚ ਵਾੜ ਸਕਦੇ ਨੇ ਇਹਨੂੰ ਭਾਜੀ ਆਪਾਂ?
ਦੇਖੋ ਭਾਜੀ।
ਚਲੋ ਟਰ ਗਿਆ ਬਾ 4x4 ਕਾਦੇ ਨਿੱਕਾ ਲੈਵਲ ਦਾ ਹੀ ਵਾਹਣ ਆ ਘੱਟੇ ਵਾਲਾ।
ਨਹੀਂ, ਉਹ ਕੋਟਿੰਗ ਕਰਾਈ ਆ, ਸਾਲੀ ਲਿਬੜ ਵਾਲੀ ਜਾਣੀ, ਹਾਲੇ ਧੋਣੀ ਨਹੀਂ ਨਾ ਇਹਨੂੰ।
ਉਹ ਵਾਹਣ ਮਨ ਪਾਉਣੇ।
ਔਰ ਰਣਜੀਤ ਬੈਠਾ ਹੀ
Don't worry bro, don't worry. ਪਈ ਪਈ ਤੇ ਜਾ ਸਕਦੇ ਨਾ।
ਧੁੱਪੇ ਬੈਠਾ ਹੀ।
ਭਾਈ ਤੇ ਲੈ ਚੱਲ ਭਾਈ।
ਪਈ ਤੇ ਲੈ ਜਾ।
ਵਾਹ, ਉਹ ਨਹੀਂ ਕੁਛ ਵੀ ਭਰਾਵਾ, ਬਰਾਬਰ ਹੀ।
ਓਏ ਕਢਾ ਕੇ ਲਿਆ ਹਾਂ ਗੇੜਾ ਇੱਧਰ ਦੀ ਵਾਹਨ ਚ ਵਾੜ ਦੇ ਗੱਗੂ।
ਨਹੀਂ ਨਹੀਂ, ਏਦਾਂ ਏਦਾਂ ਪੱਧਰ ਭਰਾਵਾ ਲੈ। ਏਦਾਂ ਤੇ ਕੁਛ ਨਹੀਂ ਭਾਜੀ ਇਹਨੂੰ।
ਵਾਹਨ ਚ ਵਾੜਤੀ ਓਏ, ਵਾਹਨ ਚ ਵਾੜਤੀ ਓਏ।
ਭਾਜੀ ਕੁਛ ਹੋ ਜੂ ਇਹਨੂੰ।
ਭਾਜੀ ਭਾਜੀ ਤੁਸੀਂ ਵਲੌਗ ਦੀ ਕਲਿੱਪ ਕੱਢ ਲਓ ਭਾਜੀ।
ਸਾਲਿਓ ਬਾਅਦ ਚ ਤੁਸੀਂ ਮਾੜੀ ਹੁੰਦਾ ਮੈਨੂੰ ਕੁਝ ਪਿਆ ਵਾ।
ਭਾਜੀ ਤੁਸੀਂ ਵਲੌਗ ਦੀ ਕਲਿੱਪ ਕੱਢ ਲਓ ਭਾਜੀ। ਇਹਨਾਂ ਵਾੜਤੀ ਵਾਹਨ ਚ। ਹੈਂ
ਸੁਹਾਗੇ ਲੈ ਜਾਇਆ ਵਾਪਸ ਮੋੜ, ਡਰੀ ਜਾਂਦਾ।
ਖਿੱਚ ਦੇ।
ਕੱਟਾ ਗੱਡੀ ਦਾ ਹੀ ਕੱਟਾ ਇੱਥੇ
50 ਲੱਖ ਲਾਇਆ। ਚੱਲ ਏ ਖਿੱਚ।
ਸਾਲੇ ਕੋਟਿੰਗ ਕਰਾਈ ਐ ਇਹਦੀ, ਹਾਲੇ ਧੋਣੀ ਨਹੀਂ।
ਓਏ ਗੱਗੂ ਗੱਗੂ ਜਾਈ ਘੁਮਾ ਕੇ ਲਈ ਮੜਾ, ਜਾਈ ਮੜਾ ਜਿਹਾ ਘੁਮਾ ਕੇ ਲਈ।
ਮੋਟਿਆ ਤੂੰ ਪੰਪ ਦੇਣੋਂ ਹਟ ਜਾ।
ਆ ਵੇਖ ਪਾਵਰ ਕਿੰਨੀ ਕੁ।
ਪਾਵਰ ਕਿੰਨੀ ਕਾ?
ਕੀ ਬਣਾਉਣ ਲੱਗਾ ਤੈਨੂੰ ਪਤਾ ਨਹੀਂ ਬਾਹਲੇ ਦਾ ਫੋਨ ਕਿੱਦਾਂ ਬਲੌਕ ਕਰਦੀ ਫਿਰ ਘੱਟਾ ਵੀ।
ਇਹ ਹਟਣ ਵਾਲੇ ਹੈ ਨਹੀਂ ਗਏ ਯਾਰ।
ਆਹੋ ਚੱਲ ਵੇਖੀ ਹੁਣ ਉਹਦੇ ਦਿਲ ਵੇਖੀ ਘਟਦਾ ਉਹਦਾ, ਇਹ ਉਹਦਾ ਦਿਲ ਵੇਖੀ ਘਟਦਾ ਸਾਰੀ ਉਹਦੀ ਸਾਰੀ ਗੱਡੀ ਲਵੇਟ ਦੇਣੀ ਇਹਨੇ ਹੁਣੇ।
ਇਹਦਾ ਲਾਲ ਹੋ ਲੱਗ ਗਈ। ਇਹਦੇ ਵਿੱਚ ਚੋਰੀ ਹੋ ਜੇ ਨਾ।
ਇਹਦੇ ਬੰਨੇ ਜਾਊ। ਹੋ ਗਿਆ ਹੀ। ਪਿਛਲੀ ਵਾਰੀ ਵੀ ਤੇਰੇ ਵਾਲੀ ਗੱਲ ਮੈਂ ਤੇਰੇ ਵਾਹਨ ਚ ਚੈੱਕ ਕੀਤੀ ਉਹ ਦੱਸਦਾ ਵੀ ਤੇ ਹੁਣ ਵੇਖੀ ਉਹ ਰੋਂਦਾ ਵੇਖੀ। ਇਹ ਉਹਨੇ ਕਹਿਣਾ ਘੱਟੇ ਨਾ ਭਰ ਦੇ।
ਗੱਡੀ 'ਚ ਮੈਂ ਬੈਠਾ ਦੇਲੇ ਦਾ ਗੱਡੀ 'ਚ ਮੈਂ ਮਾੜੀ ਜੀ ਰੇਸ ਦਿੰਦਾ ਹਾਏ।
ਇਹ ਬਹੁਤ ਧੱਕਾ ਕਰਦੇ, ਬਾਂਹ ਚ ਵਾੜਦੇ, ਬਹੁਤ ਧੱਕਾ ਕਰਦੇ ਤੁਸੀਂ।
ਥੋੜਾ ਜਿਹਾ ਘੱਟਾ ਹੀ ਪਿਆ, ਕੁਛ ਵੀ ਨਹੀਂ ਹੋਇਆ ਬ్రో, ਘੱਟਾ ਹੀ।
ਧੱਕਾ ਮੋਟਾ ਹੋ ਜਾ ਪੰਪ ਦੇ ਨੂੰ ਗੱਗੂ ਜਾਣ ਦੇ, ਕਲਿੱਪ ਕੱਢਦੇ ਆਪਾਂ।
ਅੱਜ ਟਰੈਕਟਰ ਟਰਬੋ ਕਰਾਇਆ ਹੋਵੇ ਲਾ ਵੱਟ ਕੱਢੀ ਹੋਵੇ ਕਿ ਨਹੀਂ?
ਟਰੈਕਟਰ ਕਿੱਧਰ ਗਿਆ? ਇਹ ਆਓ ਖੜੇ ਮੋਟੇ ਨਹੀਂ।
ਉਹ ਵੇਲਾ ਲੈ ਕੇ ਚੱਲਾਂ ਤੈਨੂੰ ਹੁਣ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।